ਚੱਪੇ ਚੱਪੇ ਦੇ ਉੱਤੇ ਇਸ ਧਰਤੀ ਦੇ ਉੱਤੇ ਲਹੂ ਡੁੱਲਿਆ ਹੋਇਆ, ਪਰ ਹਾਲ ਦੇਖ ਲਓ ਕੀ ਕੀਤਾ ਹੋਇਆ ਬਾਈ ਜੀ।
ਜਿਸ ਧਰਤੀ ਦੇ ਵਿੱਚ ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਵੇ, ਜੇ ਇਸ ਧਰਤੀ ਦੇ ਵਿੱਚ ਉਹਨਾਂ ਦੇ ਲਹੂ ਨਾਲ ਜਿਹੜੀ ਹੈ ਸਿੰਜੀ ਗਈ ਹੋਵੇ ਤੇ ਉਹਦਾ ਅਸੀਂ ਇਹ ਹਾਲ ਮਨਾ ਰਹੇ ਹਾਂ, ਤਾਂ ਮੈਨੂੰ ਲੱਗਦਾ ਵੀ ਸਾਡਾ ਜਿਊਣਾ ਬੜਾ ਭੈੜਾ ਵੈ।
ਅੱਜ ਤੋਂ ਬਾਅਦ ਸੋ ਇਹਨਾਂ ਦੇ ਨਾਲ ਗੱਲ ਹੋਈ ਹੈ ਕਿ ਹੁਣ ਇਸ ਡੰਪ ਦੇ ਉੱਤੇ ਕੋਈ ਕੂੜਾ ਨਹੀਂ ਆਊਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਵੇਖ ਰਹੇ ਹੋ। ਦਰਸ਼ਕੋ, ਬੀਤੇ ਦਿਨੀ Gurdaspur ਦੇ Kahnuwan Chhanbh ਤੋਂ ਅਸੀਂ ਤੁਹਾਨੂੰ ਇੱਕ ਖਬਰ ਵਿਖਾਈ ਸੀਗੀ, ਜਿੱਥੇ Chhota Ghallughara ਵਾਪਰਿਆ, ਦਸ ਤੋਂ ਬਾਰਾਂ ਹਜ਼ਾਰ ਸਿੰਘ ਸ਼ਹੀਦਾਂ ਦਾ ਖੂਨ ਡੁੱਲਿਆ ਤੇ ਉਸ ਸਿੰਘਾਂ ਦੇ ਲਹੂ ਨਾਲ ਭਿੱਜੀ ਧਰਤੀ ਉੱਤੇ ਕਿਵੇਂ ਕੂੜਾ ਕਰਕਟ ਸੁੱਟਿਆ ਜਾਂਦਾ। ਔਰ ਇਹ ਅੱਜ ਤੋਂ ਨਹੀਂ, ਲਗਭਗ ਸੋਲਾਂ ਸਤਾਰਾਂ ਸਾਲਾਂ ਤੋਂ ਇਸ ਤਰ੍ਹਾਂ ਚੱਲਦਾ ਆ ਰਿਹਾ ਸੀਗਾ। ਜਦੋਂ ਇਸ ਬਾਬਤ ਸਾਨੂੰ ਪਤਾ ਲੱਗਦਾ ਹੈ ਤਾਂ ਮੈਂ ਉੱਥੇ ਪਹੁੰਚ ਕੇ ਉਹ ਖਬਰ ਵੀ ਕਰਦਾ ਜਿਹਨੂੰ ਤੁਸੀਂ ਵੇਖਿਆ, ਤੇ ਉਹਦੇ ਵਿੱਚ ਜਿਹੜਾ ਮੁੱਖ ਰੋਲ ਅਦਾ ਕਰਦੇ ਆ ਉਹ ਹੈ ਜੀ Gangvir Rathour. Gangvir Rathour ਇੱਕ ਕਹਿ ਲਈਏ ਵੀ ਸਿੱਖੀ ਪ੍ਰਤੀ ਜਾਂ ਸਿੱਖ ਇਤਿਹਾਸ ਪ੍ਰਤੀ, ਆਪਣੇ ਵਾਤਾਵਰਨ ਪ੍ਰਤੀ ਚਿੰਤਾ ਰੱਖਣ ਵਾਲਾ ਵੀਰ। ਉਦੋਂ ਇਹ ਵੀ ਬੜਾ ਤਰਾਸਦੀ ਦੇ ਰੂਪ ਦੇ ਵਿੱਚ ਵੇਖਿਆ ਵੀ ਸਾਡੇ ਸਿੱਖਾਂ ਦੀ ਧਰੋਹਰ ਹੋਵੇ, ਸਾਡੇ ਸਿੱਖਾਂ ਦਾ ਇਤਿਹਾਸਕ ਸਥਾਨ ਹੋਵੇ ਤੇ ਉਹਦੇ ਲਈ ਹਾਂ ਦਾ ਨਾਅਰਾ ਮਾਰ ਰਿਹਾ ਇੱਕ ਹਿੰਦੂ ਵੀਰ Gangvir Rathour. ਤਾਂ ਉੱਥੇ ਅਸੀਂ ਜਾਂਦੇ ਹਾਂ, ਵੀਰ ਹੋਰਾਂ ਨਾਲ ਗੱਲਬਾਤ ਜਿਹੜੀ ਕੀਤੀ, ਇੰਟਰਵਿਊ ਅਸੀਂ ਕੀਤੀ। ਹਾਲਾਂਕਿ ਬਹੁਤ ਸਾਰਾ ਉਸ ਨੂੰ ਜਿਵੇਂ ਹੁੰਗਾਰਾ ਮਿਲਣਾ ਚਾਹੀਦਾ ਸੀਗਾ, ਤਾਂ ਮੈਨੂੰ ਇਹ ਲੱਗ ਰਿਹਾ ਉਸ ਇੰਟਰਵਿਊ ਤੋਂ ਬਾਅਦ ਵੀ ਵੀ ਸ਼ਾਇਦ ਅਸੀਂ ਆਪਣੇ ਇਤਿਹਾਸ ਨੂੰ ਭੁੱਲ ਗਏ ਹਾਂ ਜਾਂ ਸਾਨੂੰ ਆਪਣੇ ਸ਼ਹੀਦਾਂ ਦੇ ਨਾਲ, ਜਿਨ੍ਹਾਂ ਨੇ ਸਾਡੇ ਖਾਤਰ ਕੁਰਬਾਨੀਆਂ ਦਿੱਤੀਆਂ, ਉਹਨਾਂ ਨਾਲ ਪਿਆਰ ਹੀ ਨਹੀਂ ਰਿਹਾ। ਖੈਰ, ਖਬਰ ਚਲਾਈ, ਦੋ ਤਿੰਨ ਵਾਰ ਚਲਾਈ, ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾਉਣ ਦੇ ਲਈ ਲਗਾਤਾਰ ਇਸ ਨੂੰ ਆਪਾਂ ਨੇ ਕਵਰ ਕੀਤਾ। ਉਸੇ ਇੰਟਰਵਿਊ ਦੇ ਕੁਝ ਪਾਰਟ ਕੱਟ ਕੇ ਪਾਏ ਤੇ ਉੱਥੇ Kahnuwan Chhanbh ਪਿੰਡ ਚੋਪੜਾ, ਉਹਨਾਂ ਦੇ ਪਿੰਡ ਵਾਸੀਆਂ ਨੇ ਵੀ ਜਿਹੜਾ ਇੱਕ ਮੋਰਚਾ ਲਗਾਇਆ ਇੱਕ ਦੋ ਦਿਨ ਤੋਂ। ਪਰ ਹੁਣ ਰਾਹਤ ਦੀ ਖਬਰ ਇਹ ਆ ਰਹੀ ਹੈ ਵੀ ਇਸ ਨਰਕ ਭਰੀ ਜ਼ਿੰਦਗੀ ਤੋਂ ਉੱਥੋਂ ਦੇ ਲੋਕਾਂ ਨੂੰ ਤੇ ਸਾਡੇ ਇਤਿਹਾਸ ਨੂੰ ਸੰਭਾਲਣ ਦੇ ਲਈ ਮੌਕੇ ਦੀ ਸਰਕਾਰ ਨੇ ਜ਼ਰੂਰ ਬੀੜਾ ਚੁੱਕਿਆ। ਵਾਤਾਵਰਨ ਪ੍ਰੇਮੀ ਤੇ ਰਾਜ ਸਭਾ ਮੈਂਬਰ ਬਾਬਾ ਸੀਚੇਵਾਲ ਜੀ, ਬਲਬੀਰ ਸਿੰਘ ਜੀ ਮੌਕੇ ਤੇ ਪੁੱਜਦੇ ਨੇ। ਉਹਨਾਂ ਨੇ ਪਹਿਲਾਂ ਡੀਸੀ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦੇ ਮੁਤਾਬਕ ਜਿਵੇਂ ਮੇਰੀ Gangvir Rathour ਹੋਰਾਂ ਦੇ ਨਾਲ ਗੱਲਬਾਤ ਹੋਈ ਹੈ, ਤਾਂ ਬਲਬੀਰ ਸਿੰਘ ਜੀ ਹੋਰਾਂ ਨੇ ਰਠੌਰ ਹੋਰਾਂ ਨੂੰ ਦੱਸਿਆ ਕਿ ਡੀਸੀ ਨੇ ਕਿਹਾ ਕਿ ਉਹਨਾਂ ਕੋਲ ਕਿਸੇ ਹੋਰ ਪਾਸੇ ਤਿੰਨ ਖੇਤ ਪਏ ਨੇ, ਜਲਦੀ ਕੱਲ੍ਹ ਉਹਨਾਂ ਦੀ ਨਿਸ਼ਾਨਦੇਹੀ ਕਰਵਾ ਕੇ ਸਾਰਾ ਕੂੜਾ ਜਿਹੜਾ Kahnuwan Chhanbh ਦਾ ਹੈ, ਕਿਉਂਕਿ ਇੱਕ ਕਾਨੂੰਨਨ ਤੌਰ 'ਤੇ ਵੀ ਜੇ ਦੇਖਿਆ ਜਾਵੇ ਤਾਂ ਛੰਭਾਂ ਦੇ ਵਿੱਚ ਕੂੜਾ ਵਗੈਰਾ ਨਹੀਂ ਸੁੱਟਿਆ ਜਾ ਸਕਦਾ, ਜਾਂ ਜਿੰਨੇ ਵੀ ਸਾਡੇ ਗਰੀਨ ਜ਼ੋਨ ਨੇ ਤਾਂ ਉੱਥੇ ਇਸ ਤਰ੍ਹਾਂ ਗੰਦਗੀ ਨਹੀਂ ਫੈਲਾਈ ਜਾ ਸਕਦੀ। ਉਸ ਕਾਨੂੰਨ ਦੀ ਵੀ ਉਲੰਘਣਾ ਜਿਹੜੀ ਕੀਤੀ ਜਾ ਰਹੀ ਸੀਗੀ, ਪਰ ਪ੍ਰਸ਼ਾਸਨ, ਸਰਕਾਰਾਂ ਅੱਖਾਂ ਮੀਟ ਕੇ ਬੈਠੀਆਂ ਹੋਈਆਂ ਸੀ। ਇਹਨਾਂ ਨੂੰ ਜਗਾਉਣ ਦੇ ਲਈ ਜਦੋਂ ਵੀਰ ਹੋਰਾਂ ਨੇ ਹੰਭਲਾ ਮਾਰਿਆ, ਪਿੰਡ ਵਾਸੀ ਅੱਗੇ ਆਏ, ਕਿਉਂਕਿ ਹੁਣ ਬਿਮਾਰੀਆਂ ਵੀ ਉੱਥੇ ਬਹੁਤ ਜ਼ਿਆਦਾ ਫੈਲਣ ਲੱਗ ਗਈਆਂ ਸੀਗੀਆਂ। ਇਹ ਨਹੀਂ ਹੈ ਵੀ ਕਿ ਕੋਈ ਹੋਰ ਥਾਂ ਦੇ ਉੱਤੇ Kahnuwan ਜਿੱਥੇ ਸਾਰਾ ਘਟਨਾਕ੍ਰਮ ਹੁੰਦਾ ਹੈ। ਤਾਂ ਮੈਂ ਥੋੜ੍ਹਾ ਇਤਿਹਾਸ ਬਾਰੇ ਦੱਸ ਦੇਵਾਂ। Kahnuwan Chhanbh Chhota Ghallughara ਜਦੋਂ ਵਾਪਰਦਾ ਹੈ, ਜਦੋਂ ਦੀਵਾਨ ਲਖਪਤ ਰਾਏ ਦੇ ਭਰਾ ਜਸਪਤ ਰਾਏ ਨੂੰ ਐਮਨਾਬਾਦ ਦੇ ਵਿੱਚ ਸਿੰਘਾਂ ਨੇ ਯੁੱਧ ਦੇ ਵਿੱਚ ਖਤਮ ਕੀਤਾ, ਤਾਂ ਲਖਪਤ ਰਾਏ ਨੇ ਕਿਹਾ ਸੀਗਾ ਵੀ ਮੈਂ ਸਿੰਘਾਂ ਦਾ, ਸਿੱਖਾਂ ਦਾ ਖੁਰਾ ਖੋਜ ਮਿਟਾਉਣਾ। ਉਸ ਮਕਸਦ ਦੇ ਨਾਲ ਉਹਨੇ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਤੇ ਇਸੇ ਦੇ ਚੱਲਦਿਆਂ ਜਦੋਂ ਇਹ ਖਬਰ ਨਵਾਬ ਕਪੂਰ ਸਿੰਘ ਹੋਰਾਂ ਨੂੰ ਪਤਾ ਲੱਗਦੀ ਹੈ, ਤਾਂ ਉਹਨਾਂ ਨੇ ਪੱਚੀ ਹਜ਼ਾਰ ਸਿੰਘਾਂ ਨੂੰ ਉਸ ਛੰਭ ਦੇ ਵਿੱਚ ਇਕੱਤਰ ਹੋਣ ਦੇ ਲਈ ਕਿਹਾ ਸੀਗਾ। ਤਾਂ ਉੱਥੇ ਜਦੋਂ ਸਿੰਘ ਇਕੱਤਰ ਹੁੰਦੇ ਆ, ਫਿਰ ਗੁਰੀਲਾ ਵਾਰ ਹੁੰਦੀ ਹੈ। ਜਦੋਂ ਪਤਾ ਲੱਗਦਾ ਹੈ ਲਖਪਤ ਰਾਏ ਨੂੰ ਵੀ ਵੀ ਸਿੰਘ ਭਾਰੂ ਪੈ ਰਹੇ ਆ ਜਾਂ ਜੰਗਲਾਂ ਦੇ ਵਿੱਚ ਛੰਭ ਦੇ ਵਿੱਚ ਛਿਪ ਜਾਂਦੇ ਆ, ਤਾਂ ਉੱਥੇ ਜੰਗਲਨੁਮਾ ਏਰੀਏ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਉੱਥੇ ਸਿੰਘ ਬਹੁਤ ਸਾਰੇ ਜਿਹੜੇ ਹੈਗੇ ਆ ਸ਼ਹੀਦ ਹੋ ਜਾਂਦੇ ਨੇ, ਅੱਗ ਦੇ ਵਿੱਚ ਸੜ ਗਏ, ਕੋਈ ਕੋਈ ਬਿਆਸ ਦਰਿਆ ਨੂੰ ਪਾਰ ਕਰਨ ਲੱਗੇ ਸ਼ਹੀਦੀ ਪ੍ਰਾਪਤ ਕਰ ਗਏ। ਤਾਂ ਇਸ ਤਰ੍ਹਾਂ ਦੇ ਨਾਲ ਉੱਥੇ ਚੱਪੇ ਚੱਪੇ ਦੇ ਉੱਤੇ ਸਿੰਘਾਂ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ। ਤੇ ਅਸੀਂ ਉਸ ਛੰਭ ਨੂੰ ਇੱਕ ਆ ਕੇ ਜੀ ਅਕਾਲੀ ਸਰਕਾਰ ਵੇਲੇ ਉੱਥੇ ਇੱਕ ਬਹੁਤ ਵੱਡੀ ਇਮਾਰਤ ਬਣਾ ਦਿੱਤੀ ਗਈ, ਯਾਦਗਾਰੀ ਸਥਾਨ ਬਣਾ ਦਿੱਤਾ ਗਿਆ। ਪਰ ਉਹਨਾਂ ਦੀ ਸਰਕਾਰ ਵੇਲੇ ਵੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ, ਉਹਨਾਂ ਦੀ ਸਰਕਾਰ ਵੇਲੇ ਵੀ, ਇਹ ਮੌਜੂਦਾ ਸਰਕਾਰ ਇਹਨਾਂ ਦੀ ਸਰਕਾਰ ਵੇਲੇ ਵੀ ਕੂੜਾ ਤੇ ਕੂੜਾ, ਕੂੜੇ ਤੇ ਕੂੜਾ ਸੁੱਟਿਆ ਗਿਆ। ਸ਼ਹੀਦਾਂ ਦੀ ਲਹੂ ਭਿੱਜੀ ਧਰਤੀ ਨੂੰ ਕੂੜੇ ਦਾ ਢੇਰ ਬਣਾ ਕੇ ਰੱਖਿਆ ਹੋਇਆ ਸੀਗਾ। ਜਦੋਂ ਇਸ ਬਾਬਤ ਪਤਾ ਲੱਗਦਾ ਤਾਂ ਇਹ ਖਬਰ ਦਿਖਾਈ ਜਾਂਦੀ ਹੈ। ਪਰ ਹੁਣ ਖੁਸ਼ੀ ਦੀ ਗੱਲ ਇਹ ਹੈ, ਰਾਹਤ ਦੀ ਗੱਲ ਵੀ ਉਸ Kahnuwan Chhanbh ਦੇ ਵਿੱਚ ਹੁਣ ਕੂੜਾ ਕਰਕਟ ਨਹੀਂ ਸੁੱਟਿਆ ਜਾਵੇਗਾ। ਇਸ ਦੀ ਪੁਸ਼ਟੀ ਜਿਹੜੀ ਹੈਗੀ ਆ ਬਲਬੀਰ ਸਿੰਘ ਜੀ ਹੋਰਾਂ ਨੇ ਕੀਤੀ ਹੈ, ਸੀਚੇਵਾਲ ਜੀ ਹੋਰਾਂ ਨੇ। ਤਾਂ ਉਹਦੇ ਲਈ ਅਸੀਂ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਬਾ ਬਲਬੀਰ ਸਿੰਘ ਜੀ ਹੋਰਾਂ ਦਾ ਧੰਨਵਾਦ ਕਰਦੇ ਹਾਂ ਤੇ ਤੁਹਾਡਾ, ਜਿਨ੍ਹਾਂ ਨੇ ਇਹ ਆਪਣੀ ਜ਼ਿੰਮੇਵਾਰੀ ਸਮਝੀ, ਜਿਨ੍ਹਾਂ ਨੇ ਸਮਝਿਆ ਵੀ ਨਹੀਂ, ਸਾਡੇ ਇਤਿਹਾਸ ਅਮੀਰ ਵਿਰਸਾ ਸਾਡੇ ਕੋਲ, ਸਾਡਾ ਇਤਿਹਾਸ ਬਹੁਤ ਅਮੀਰ ਹੈ, ਬਚਣਾ ਚਾਹੀਦਾ। ਜਿਨ੍ਹਾਂ ਨੇ ਉਸ ਵੀਡੀਓ ਨੂੰ ਸ਼ੇਅਰ ਕੀਤਾ, ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾਇਆ, ਸਰਕਾਰਾਂ ਦੇ ਉੱਤੇ ਦਬਾਅ ਬਣਾਇਆ, ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ। ਤੇ ਅਸੀਂ ਅਖੀਰ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਬਾਬਤ ਬਾਬਾ ਬਲਬੀਰ ਸਿੰਘ ਹੋਰੀਂ ਕੀ ਕਹਿ ਰਹੇ ਨੇ। ਧੰਨਵਾਦ।
ਜੋ ਪਿੰਡ ਚੋਪੜਾ ਦੇ ਵਿੱਚ ਜਿਹੜਾ Chhota Ghallughara Kahnuwan ਦੀ ਸੰਭ, ਜਿੱਥੇ ਦੇ ਇਹ Gurdaspur ਦੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀ ਵੇਸਟੇਜ ਆ ਰਹੀ ਸੀ। ਸੋ ਕਾਫੀ ਦਿਨਾਂ ਤੋਂ ਜਿਹੜੀ ਹੈ ਇਹ ਮੁੱਦਾ ਉੱਠ ਰਿਹਾ ਸੀਗਾ ਕਿ ਇੱਕ ਤਾਂ ਇਤਿਹਾਸਕ ਇਹ Kahnuwan ਦੀ ਸੰਭ ਆ, ਇੱਕ ਲੋਕ ਦੁਨੀਆ ਭਰ ਤੋਂ ਇੱਥੇ ਘੱਲੂਘਾਰਾ ਦੇ ਇਸ ਇਲਾਕੇ ਨੂੰ ਦੇਖਣ ਵਾਸਤੇ ਆਉਂਦੇ ਆ ਵੀ ਉਸ ਵੇਲੇ ਕਿਹੋ ਜਿਹੇ ਹਾਲਾਤ ਹੋਣਗੇ। ਦੂਸਰਾ ਕਿ ਇਹ ਓਪਨ ਹੋਣ ਦੇ ਨਾਲ ਇਹਦੇ ਆਲੇ ਦੁਆਲੇ ਜਿਹੜਾ ਹੈਗਾ ਸੰਭ ਹੋਣ ਕਰਕੇ ਇੱਥੇ ਇਹਦਾ ਪਾਣੀ ਦੇ ਵਿੱਚ ਨੈਚੁਰਲ ਸੋਰਸ ਦੇ ਵਿੱਚ ਇਹਦਾ ਵੇਸਟੇਜ ਜਾਰੀ ਹੈ। ਸੋ ਉਹਦੇ ਵਾਸਤੇ ਸਾਨੂੰ ਕੁਝ ਪੰਚਾਇਤਾਂ ਦੇ ਮਤੇ ਆਏ ਸੀਗੇ ਕਿ ਇਹ ਇਸ ਤਰ੍ਹਾਂ ਜਿਹੜਾ ਹੈਗਾ ਸੰਘਰਸ਼ ਦੀਆਂ ਖਬਰਾਂ ਅਸੀਂ ਪੜ੍ਹੀਆਂ ਤੇ ਅਸੀਂ ਫਿਰ ਸੰਪਰਕ ਕੀਤਾ ਤੇ ਅੱਜ ਅਸੀਂ ਮੀਟਿੰਗ ਕੀਤੀ ਪ੍ਰਸ਼ਾਸਨ ਦੇ ਨਾਲ, ਤਹਿਸੀਲ ਸਾਹਿਬ ਸਾਡੇ ਨਾਲ ਆ, ਇਹਨਾਂ ਦੇ ਸਾਰਾ ਈਓ ਤੇ ਉਹਨਾਂ ਦਾ ਸਾਰਾ ਅਮਲਾ ਜਿਹੜਾ ਸੀਗਾ ਕਿ ਇਹਦੇ ਬਾਰੇ ਸਾਰੀ ਜਾਣਕਾਰੀ ਲਈ। ਇਹ ਦੱਸਦੇ ਸੀਗੇ ਕਿ ਚੋ ਪੱਚੀ ਤੱਕ ਇਹਨਾਂ ਦਾ ਕੋਈ ਇਸ ਪੰਚਾਇਤ ਦੇ ਨਾਲ ਐਗਰੀਮੈਂਟ ਸੀਗਾ। ਸੋ ਇਹਨਾਂ ਦੇ ਨਾਲ ਗੱਲ ਹੋਈ ਹੈ ਕਿ ਹੁਣ ਇਸ ਡੰਪ ਦੇ ਉੱਤੇ ਕੋਈ ਕੂੜਾ ਨਹੀਂ ਆਊਗਾ ਅੱਜ ਤੋਂ ਬਾਅਦ, ਤੇ ਇਹ ਜਿਹੜਾ ਕੂੜਾ ਡੰਪ ਹੋਇਆ ਇਹਦਾ ਸੈਗਰੀਗੇਸ਼ਨ ਦਾ ਠੇਕਾ ਹੋਇਆ, ਇਹ ਜਿਹੜਾ ਹੈਗਾ ਇਹਨੂੰ ਮਿਊਨਿਸਪਲ ਕਮੇਟੀ ਚੁਕਾਊਗੀ ਤੇ ਆਪਣੇ ਕੂੜੇ ਵਾਸਤੇ ਇਹ ਵੱਖਰਾ ਆਪਣਾ ਜਿਹੜਾ ਹੈਗਾ ਪ੍ਰਬੰਧ ਕਰਨਗੇ। ਉਹਦੇ ਵਾਸਤੇ ਇਹਨਾਂ ਦੇ ਨਾਲ ਗੱਲ ਹੋ ਗਈ ਤਹਿਸੀਲਦਾਰ ਸਾਹਿਬ ਨਾਲ ਵੀ, ਤੇ ਇਹ ਹੁਣ ਜਿਹੜਾ ਇਸ਼ੂ ਸੀ ਇਹ ਖਤਮ ਹੋ ਗਿਆ
ਪਰ ਇੰਨੀ ਇਤਿਹਾਸਕ ਜਗ੍ਹਾ ਹੈਗੀ ਆ, ਇੰਨੇ ਤੇ ਸਿੰਘ ਸ਼ਹੀਦ ਹੋਏ ਹੈਗੇ ਨੇ, ਲੇਕਿਨ ਲੱਗਦਾ ਨਹੀਂ ਪਹਿਲਾਂ ਵੀ ਸੋਚਣਾ ਚਾਹੀਦਾ ਸੀ ਡੰਪ ਬਣਾਉਣ ਤੋਂ ਪਹਿਲਾਂ?
ਜੀ। ਨਹੀਂ, ਹੁਣ ਉਹ ਨਾ ਕਿ ਹੁਣ ਜਿੱਦਾਂ ਜਾਂ ਤਾਂ ਜਿੱਦਾਂ ਪਿੰਡ ਵਾਲੇ ਉਹ ਜੇ ਉਸ ਵੇਲੇ ਜਿਨ੍ਹਾਂ ਨੂੰ ਪਤਾ ਸੀ ਇਸ ਬਾਰੇ, ਕਿਉਂਕਿ ਕੋਈ ਐਗਰੀਮੈਂਟ ਹੋਇਆ ਇਹਨਾਂ ਨੇ ਪੰਚਾਇਤ ਨੇ ਕੀਤਾ ਜਾਂ ਕਿਸ ਤਰ੍ਹਾਂ, ਇਹਦੇ ਬਾਰੇ ਅਸੀਂ ਜ਼ਿਆਦਾ ਨਹੀਂ ਕਹਿ ਸਕਦੇ। ਪਰ ਜਿਹੜੀ ਹੈਗੀ ਇਹਨਾਂ ਚੀਜ਼ਾਂ ਦਾ ਨੈਚੁਰਲ ਸੋਰਸ ਨੂੰ ਤਾਂ ਵੈਸੇ ਹੀ ਦੇਖਣਾ ਚਾਹੀਦਾ। ਕੂੜੇ ਦਾ ਡੰਪ ਕਿਸੇ ਵੀ ਨੈਚੁਰਲ ਸੋਰਸ ਦੇ ਨੇੜੇ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਇੱਥੇ ਮੀਟਿੰਗਾਂ ਕਰਕੇ ਵੀ ਜਾਂਦੇ ਰਹੇ ਹਾਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਅਸੀਂ ਉਹਦੇ ਮੈਂਬਰ ਸੀਗੇ ਕਮੇਟੀ ਦੇ। ਸੋ ਉਸ ਵੇਲੇ ਵੀ ਜਿਹੜਾ ਹੈਗਾ, ਕਿਉਂਕਿ ਜਿਹੜਾ ਸਵੱਛ ਭਾਰਤ ਮਿਸ਼ਨ ਦੇ ਤਹਿਤ ਜੋ ਵੀ ਜੇ ਕਿਸੇ ਮਿਊਨਿਸਪਲ ਕਾਰਪੋਰੇਸ਼ਨ ਨੇ ਜੋ ਵੀ ਮੰਗਿਆ ਸਾਰਾ ਪੈਸਾ ਜਿਹੜਾ ਹੈਗਾ ਉਸ ਮਿਸ਼ਨ ਦੇ ਵਿੱਚੋਂ ਆਇਆ, ਜੋ ਮੰਗਿਆ। ਜੇ ਨਹੀਂ ਮੰਗਿਆ ਤਾਂ ਉਹਨਾਂ ਦੀ ਮਰਜ਼ੀ। ਉਸ ਵੇਲੇ ਜੱਜ ਸਾਹਿਬ ਨੇ ਕਿਹਾ ਹੈਗਾ ਵੀ ਜਿਹੜੀਆਂ ਤੁਹਾਡੇ ਕੋਲ ਕਮੀਆਂ, ਜਿਹੜਾ ਤੁਸੀਂ ਕਿੰਨਾ ਕਰ ਰਹੇ ਆ, ਕਿੰਨਾ ਨਹੀਂ ਕਰ ਰਹੇ, ਉਹ ਦੱਸੋ ਤਾਂ ਕਿ ਤੁਹਾਨੂੰ ਪੈਸਾ ਅਸੀਂ ਦਵਾ ਸਕੀਏ। ਤੋ ਜੋ ਮੰਗਿਆ ਪੈਸਾ ਆਇਆ ਵੀ ਹਰ ਚੀਜ਼ ਵਾਸਤੇ, ਪਰ ਅਫਸੋਸ ਆ ਤੇ ਹਜੇ ਤੱਕ ਉਹ ਸੈਗਰੀਗੇਸ਼ਨ ਕੂੜਾ ਨਹੀਂ ਹੋ ਰਿਹਾ, ਕਿਉਂਕਿ ਜੇ ਕੂੜਾ ਸੈਗਰੀਗੇਸ਼ਨ ਹੋ ਜਾਵੇ, ਗਿੱਲਾ ਕੂੜਾ ਵੱਖਰਾ ਹੋ ਜਾਵੇ, ਸੁੱਕਾ ਵੱਖਰਾ ਹੋ ਜਾਵੇ, ਗਿੱਲੇ ਦੀ ਉਹ ਖਾਦ ਬਣ ਜਾਣੀ ਹੈ, ਸੁੱਕਾ ਜਿਹੜਾ ਹੈਗਾ ਰੀਸਾਈਕਲ ਹੋ ਜਾਣਾ, ਤੇ ਇਹਦੇ ਵਿੱਚ ਸਿਰਫ ਥੋੜ੍ਹੀ ਬਹੁਤੀ ਮਿੱਟੀ ਬਚਣੀ ਹੈ। ਉਹ ਅਸਲ ਜਿਸ ਮਕਸਦ ਵਾਸਤੇ ਇਹ ਸਾਰਾ ਕੁਝ ਕੀਤਾ, ਪੈਸੇ ਦਿੱਤੇ, ਉਹ ਮਕਸਦ ਪੂਰਾ ਨਹੀਂ ਹੋਇਆ। ਹੁਣ ਵੀ ਇਸ ਵੇਲੇ ਵੀ ਜਿਹੜਾ ਇਹ ਦੱਸਦੇ ਆ ਕਿ ਅਠਾਈ ਟਨ ਪੂਰਾ ਕੂੜਾ ਹੁੰਦਾ, ਉਹ ਉਹ ਸੈਗਰੀਗੇਸ਼ਨ ਨਹੀਂ ਹੋ ਰਿਹਾ, ਇਕੱਠਾ ਹੋ ਰਿਹਾ। ਤੋ ਜਦੋਂ ਇਕੱਠਾ ਹੋ ਗਿਆ ਫਿਰ ਉਹ ਡੰਪ ਬਣ ਜਾਂਦਾ, ਉਹੀ ਲੈਗੇਸੀ ਵੇਸਟ ਲਗਾਤਾਰ ਤੁਰੀ ਆਈ ਹੈ। ਜੇਕਰ ਇਹਦਾ ਪੂਰਾ ਪ੍ਰਬੰਧ ਹੋ ਜਾਵੇ, ਇਕੱਲਾ ਇਕੱਲਾ ਕੂੜਾ ਹੋ ਜਾਵੇ, ਗਿੱਲਾ ਵੱਖਰਾ ਹੋ ਜਾਵੇ, ਸੁੱਕਾ ਵੱਖਰਾ ਹੋ ਜਾਵੇ, ਉਹਦੇ ਵਿੱਚੋਂ ਸਾਰਾ ਕੁਝ ਨਿਕਲ ਜਾਂਦਾ, ਬਚਦਾ ਹੀ ਕੁਝ ਨਹੀਂ।
ਬਾਬਾ ਜੀ, ਜਿਹੜੇ ਪ੍ਰਬੰਧ ਨੂੰ ਠੇਕਾ ਦਿੱਤਾ ਹੋਇਆ ਪੰਚਾਇਤ ਨੂੰ, ਉਹ ਪੈਸੇ ਲੈਂਦੀ, ਉਹ ਪੰਚਾਇਤ ਨੇ ਪੈਸੇ ਸਹੀ ਤਰੀਕੇ ਨਾਲ ਯੂਜ਼ ਨਹੀਂ ਕੀਤੇ।
ਨਹੀਂ, ਉਹ ਤਾਂ ਪਿੰਡ ਵਾਸਤੇ ਪਿੰਡ ਵਾਲਿਆਂ ਨੇ ਲਏ ਹੋਣੇ, ਉਹ ਤਾਂ ਪਿੰਡ ਵਾਲਿਆਂ ਨੇ ਲਏ ਹੋਣੇ, ਉਹ ਮਿਊਨਿਸਪਲ ਕਮੇਟੀ ਨੇ ਥੋੜ੍ਹਾ, ਮਿਊਨਿਸਪਲ ਕਮੇਟੀ ਨੇ ਤਾਂ ਦਿੱਤੇ ਹੋਣਗੇ, ਉਹਨਾਂ ਤੇ ਦਿੱਤੇ ਆ, ਉਹ ਤਾਂ ਪੰਚਾਇਤ ਦੇ ਪਿੰਡ ਵਾਸਤੇ ਇਹਨਾਂ ਨੇ ਖਰਚ ਕੀਤੇ ਹੋਣਗੇ।
ਹਾਂ, ਦਿੱਤੇ ਆ। ਉਹ ਉਹੀ ਕਹਿ ਰਹੇ ਉਹੀ ਕਹਿ ਰਹੇ ਆ।
ਪਰ ਮਿਊਨਿਸਪਲ ਕਮੇਟੀ ਨੇ ਜਿਹੜਾ ਹੈਗਾ ਉਸ ਵੇਲੇ ਸੋਚਣਾ ਚਾਹੀਦਾ ਸੀ ਕਿ ਵੀ ਅਸੀਂ ਇਹੋ ਜਿਹੇ ਸਥਾਨ ਦੇ ਉੱਤੇ ਨਾ ਲਾਈਏ। ਉਹ ਜੋ ਕੁਝ ਹੋ ਗਿਆ ਉਹ ਤਾਂ ਲੰਘ ਚੁੱਕਾ, ਹੁਣ ਇਹਨੂੰ ਜਿਹੜਾ ਹੈਗਾ ਚਲੋ ਇਹ ਜਿਹੜਾ ਹੈਗਾ ਜਿਹੜੀ ਚੀਜ਼ ਧਿਆਨ ਹੂੰ ਚੁੱਕੇ ਚੁੱਕਿਆ ਜਾਏਗਾ।
ਇਹ ਚੁੱਕਿਆ ਜਾਏਗਾ ਹੁਣ ਇੱਥੋਂ ਜੀ, ਇਹ ਚੁੱਕਿਆ ਜਾਏਗਾ ਕੂੜਾ।
ਇੱਥੇ ਦੁਬਾਰਾ ਜਿਹੜਾ ਹੈਗਾ ਕੂੜਾ ਅੱਜ ਹੀ ਹੋ ਗਿਆ ਕਿ ਇੱਥੇ ਦੁਬਾਰਾ ਕੋਈ ਟਿੱਪਰ ਨਹੀਂ ਆਊਗਾ ਜਿਹੜਾ ਕੂੜਾ ਸਿੱਟਣ ਵਾਸਤੇ। ਜਿਹੜਾ ਦੂਸਰਾ ਉਹਨਾਂ ਦਾ ਠੇਕਾ ਹੋਇਆ, ਸਾਨੂੰ ਦੱਸਿਆ ਹੀ ਉਹਨੇ ਕਿ ਉਹ ਉਹ ਅਸੀਂ ਚੁਕਾ ਦਾਂਗੇ।
ਲੱਗਦਾ ਨਹੀਂ ਪੰਚਾਇਤਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈਗੀ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਗਿੱਲਾ ਕੂੜਾ ਕੂੜਾ ਸੁੱਕਾ ਕੂੜਾ ਰਿਸਾਈਕਲ ਕਰਨਾ ਚਾਹੀਦਾ ਇਹਨੂੰ ਹੈਗਾ।
ਨਹੀਂ, ਉਹ ਤਾਂ ਸੈ ਉੱਥੇ ਹੀ ਹੋ ਜਾਣਾ, ਜਿੰਨੇ ਇਹਨਾਂ ਦੇ ਬਣੇ ਹੋਏ ਸੈਂਟਰ ਬਣੇ ਹੋਏ ਆ ਉਹਨਾਂ ਦੇ ਵਿੱਚ ਜਦੋਂ ਘਰਾਂ 'ਚੋਂ ਇੱਕ ਇਹ ਕੂੜਾ ਤਿੰਨ ਤਰ੍ਹਾਂ ਦਾ ਜਿਹੜਾ ਹੈਗਾ, ਇੱਕ ਗਿੱਲਾ ਕੂੜਾ, ਇੱਕ ਸੁੱਕਾ ਕੂੜਾ, ਇੱਕ ਜਿਹੜਾ ਸਾਡੀ ਘਰਾਂ ਦੇ ਵਿੱਚ ਜਿਹੜੀ ਹੈਗੀ ਆ ਆਪਣੇ ਵਰਤਦੇ ਆ ਜਾਂ ਬੱਚਿਆਂ ਵਾਸਤੇ ਉਹ ਲਾਉਂਦੇ ਆ, ਜਿਹੜੀ ਮਨੁੱਖਾ ਜਿਹੜੀ ਹੈਗੀ ਆ ਉਹ ਵੱਖਰੇ ਵੱਖਰੇ ਜਿਹੜੇ ਹੈਗੇ ਆ, ਕੁਛ ਇਹੋ ਜਿਹੀਆਂ ਚੀਜ਼ਾਂ ਮੈਡੀਕਲ ਦੇ ਨਾਲ ਵੀ ਜੁੜੀਆਂ, ਉਹਨਾਂ ਦਾ ਵੱਖਰਾ ਇੱਕ ਲਾਉਣਾ। ਇਹ ਸਾਰਾ ਇੱਕ ਪ੍ਰਬੰਧ ਦਿੱਤਾ ਸੀਗਾ ਕਿ ਇੱਕ ਰੇਹੜੀ ਦੇ ਵਿੱਚ ਸਾਰੇ ਚਾਰ ਖਾਨੇ ਹੋਣਗੇ, ਜਿਹਦੇ ਵਿੱਚ ਕੋਈ ਮਲਮ ਪੱਟੀ ਕਰਦਾ ਜਾਂ ਉਹ ਸਮਾਨ ਘਰ ਦਾ ਬਚਦਾ, ਉਹਦੇ ਵਿੱਚ ਹਜ਼ਾਰਡ ਵੇਸਟ ਵੱਖਰੀ ਜਿਹੜੀ ਹੈਗੀ ਆ ਉਹ ਰੱਖੀ ਜਾਊਗੀ। ਪਰ ਉਹ ਸਾਰਾ ਕੁਛ ਹਜੇ ਤੱਕ ਹੁੰਦਾ ਦਿਸਿਆ ਨਹੀਂ, ਕਿਉਂਕਿ ਉਹਦੇ ਵਿੱਚ ਜੇ ਉਹ ਸਾਰੀਆਂ ਚੀਜ਼ਾਂ ਹੋ ਜਾਣ ਤਾਂ ਫਿਰ ਕੂੜਾ ਤਾਂ ਬਚਦਾ ਹੀ ਨਹੀਂ, ਕਿਉਂਕਿ ਜਿਹੜਾ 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 ਗਿੱਲਾ ਕੂੜਾ ਵਾ ਉਹਨੇ ਗਲ ਜਾਣਾ, ਉਹਨੇ ਖਾਦ ਬਣ ਜਾਣਾ। ਸੁੱਕੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਵੱਖਰੀਆਂ, ਜਿਹੜੀ ਉਹ ਮੈਡੀਕਲ ਵੇਸਟੇਜ ਆ ਉਹਨੂੰ ਸਪੈਸ਼ਲ ਤੌਰ 'ਤੇ ਉਹਨਾਂ ਨੂੰ ਟਰੀਟ ਕਰਨਾ ਹੁੰਦਾ, ਸਾੜਨਾ ਹੁੰਦਾ, ਉਹਦੇ ਵਾਸਤੇ ਵੀ ਹਜੇ ਬਹੁਤਾ ਕੁਝ ਹੋਇਆ ਨਹੀਂ, ਕਿਉਂਕਿ ਜਿੰਨਾ ਚਿਰ ਨਹੀਂ ਹੁੰਦਾ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਸਮੱਸਿਆ ਖਤਮ ਹੋਣ ਵਾਲੀ ਨਹੀਂ ਗੀ, ਕਿਉਂਕਿ ਇਹ ਡੰਪ ਜਿਹੜੇ ਆ ਹੋਰ ਵੱਡੇ ਹੁੰਦੇ ਜਾ ਰਹੇ ਆ, ਸਗੋਂ ਇਹ ਬਿਲਕੁਲ ਜ਼ੀਰੋ ਹੋਣੇ ਚਾਹੀਦੇ ਸੀ।